ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਨਗਰ ਕੀਰਤਨ ਨੂੰ ਰੋਕਣ ਦੀ ਕੋਸ਼ਿਸ਼ ਹੋਈ। ਨਿਊਜ਼ੀਲੈਂਡ ’ਚ ਦੂਜੀ ਵਾਰ ਹੈ ਜਦੋਂ ਨਗਰ ਕੀਰਤਨ ਦੇ ਵਿਰੋਧ ਦੇ ਲਈ ਸਥਾਨਕ ਇੱਕ ਡੈਸਟੀਨੀ ਚਰਚ ਨਾਲ ਜੁੜੇ ਲੋਕ ਉਤਰਦੇ ਨੇ। ਉਹ ਇੱਕ ਖਾਸ ਵਰਗ ਨੂੰ ਰੀਪ੍ਰਜੈਂਟ ਕਰਦੇ ਨੇ, ਦਮ ਭਰਦੇ ਨੇ ਕਿ ਜੀ ਕਿ ਇਹ ਜਿਹੜੇ ਬਾਹਰਲੇ ਮੁਲਕਾਂ ਤੋਂ ਹੋਰ ਧਰਮਾਂ ਦੇ ਲੋਕ ਆਏ ਨੇ, ਉਹ ਜੀ ਸਾਡਾ ਸੱਭਿਆਚਾਰ ਵਿਗਾੜ ਰਹੇ ਨੇ, ਹੈ ਨਾ ਜੀ, ਸਾਡੀਆਂ ਸੜਕਾਂ, ਸਾਡੀਆਂ ਗਲੀਆਂ ਸਾਡੀਆਂ ਨੇ ਜੀ, ਇਸ ਲਈ ਅਸੀਂ ਨਗਰ ਕੀਰਤਨ ਨਹੀਂ ਨਿਕਲਣ ਦਿਆਂਗੇ। ਜਦੋਂ ਕਿ ਨਿਊਜ਼ੀਲੈਂਡ ਦੇ ਬਹੁਗਿਣਤੀ ਲੋਕ ਇਸ ਗੱਲ ਤੋਂ ਵਾਕਫ ਨੇ ਕਿ ਸਿੱਖ ਸੰਸਥਾਵਾਂ, ਸਿੱਖ ਗੁਰੂ ਘਰ, ਹੈ ਨਾ, ਸਿੱਖ ਸੰਗਠਨ, ਸਿੱਖ ਭਾਈਚਾਰਾ ਕਿਸੇ ਵੀ ਮੁਸ਼ਕਲ ਸਮੇਂ ਸਾਡੇ ਨਿਊਜ਼ੀਲੈਂਡ ਦੇ ਮੁਲਕ ਦੇ ਵਿੱਚ ਰਹਿੰਦਿਆਂ ਸਾਡੇ ਲੋਕਾਂ ਲਈ ਖੜ੍ਹਦਾ ਹੈ। ਉਹਨਾਂ ਦੀ ਸੇਵਾ ਭਾਵਨਾ, ਲੰਗਰ ਪ੍ਰਕਿਰਿਆ ਤੋਂ ਪ੍ਰਭਾਵਿਤ ਨੇ। ਪਰ ਇੱਕ ਉਚੇਚ ਤੌਰ ਦੇ ਉੱਤੇ ਜਿਹੜੇ ਲੋਕ ਡੈਸਟੀਨੀ ਚਰਚ ਨਾਲ ਜੁੜੇ ਨੇ, ਉਹ ਉਤਰਦੇ ਨੇ, ਇਹ ਭਾਰਤ ਨਹੀਂ ਜੀ, ਇਹ ਨਿਊਜ਼ੀਲੈਂਡ ਹੈ, ਹੈ ਨਾ। ਉਹ ਹਾਕਾ ਡਾਂਸ ਕਰਕੇ ਉਹਦਾ ਵਿਰੋਧ ਪ੍ਰਗਟਾਉਂਦੇ ਨੇ। ਬੇਸ਼ੱਕ ਪਿਛਲੀ ਵਾਰ ਨਗਰ ਕੀਰਤਨ ਰੋਕਣ ਦੀ ਕੋਸ਼ਿਸ਼, ਇਸ ਵਾਰ ਸੜਕਾਂ ਦੇ ਇਰਦ ਗਿਰਦ ਖੜ੍ਹ ਕੇ ਉਹਨਾਂ ਨੇ ਆਪਣਾ ਰੋਸਾ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਸ ਨੂੰ ਲੈ ਕੇ ਇੱਕ ਫਿਕਰ ਵੀ ਵਧਿਆ, ਇੱਕ ਚਿੰਤਾ ਵੀ ਵਧੀ ਹੈ ਤੇ ਇੱਕ ਟਕਰਾਅ ਦਾ ਡਰ ਵੀ ਪੈਦਾ ਹੋਇਆ। ਇਹਦੇ ਵਿੱਚੋਂ ਫਿਰ ਐਡਵੋਕੇਟ HARJINDER SINGH DHAMI, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਬਕਾਇਦਾ ਤੌਰ ਤੇ ਇਹ ਕਿਹਾ ਕਿ ਵਾਰ-ਵਾਰ ਜੇ ਇੱਕ ਪ੍ਰਕਿਰਿਆ ਹੋ ਰਹੀ ਹੈ ਤੇ ਮੰਦਭਾਗੀ ਹੈ। ਭਾਰਤ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਸਾਡੀ ਨੂੰ, ਸਾਡੇ ਵਿਦੇਸ਼ ਮੰਤਰੀ ਨੂੰ ਬਕਾਇਦਾ ਤੌਰ ਤੇ ਇਸ ਸੰਬੰਧ ਦੇ ਵਿੱਚ ਨਿਊਜ਼ੀਲੈਂਡ ਨਾਲ ਗੱਲ ਕਰਨੀ ਚਾਹੀਦੀ ਹੈ। ਉੱਥੋਂ ਦੇ ਹਮ ਰੁਤਬਾ ਆਪਣੇ ਅਹੁਦੇਦਾਰਾਂ ਨਾਲ, ਮੰਤਰੀਆਂ ਨਾਲ ਤਾਲਮੇਲ ਕਰਨਾ ਚਾਹੀਦਾ ਤਾਂ ਕਿ ਭਾਈਚਾਰਕ ਤੌਰ ਤੇ ਵੀ, ਕਿਉਂਕਿ ਜਦੋਂ ਅਜਿਹਾ ਕੋਈ ਪ੍ਰਦਰਸ਼ਨ ਹੁੰਦਾ, ਉਹਦੇ ਵਿੱਚੋਂ ਕਈ ਸ਼ਰਾਰਤੀ ਲੋਕਾਂ ਨੂੰ ਮੌਕਾ ਮਿਲ ਜਾਂਦਾ, ਫਿਰ ਉਹ ਕੱਲੇ ਦੁਵੱਲੇ ਦੇਖ ਕੇ ਕਿਸੇ ਤੇ ਅਟੈਕ ਕਰਨ, ਕੋਈ ਨਸਲੀ ਹਮਲਾ ਹੋਵੇ, ਉਹ ਭਾਰਤੀ ਤੇ ਹੋਵੇ, ਹੈ ਨਾ, ਉਹ ਕਿਸੇ ਹਿੰਦੂ ਸਿੱਖ ਤੇ ਹੋਵੇ, ਜੋ ਜੇਕਰ ਅਜਿਹਾ ਹੁੰਦਾ ਫਿਰ ਉਹ ਨਵਾਂ ਇੱਕ ਸਵਾਲ ਖੜ੍ਹਾ ਹੁੰਦਾ। ਇਹਨਾਂ ਸਾਰੀਆਂ ਚੁਣੌਤੀਆਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਹੁਣ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਨਿਊਜ਼ੀਲੈਂਡ ਦੀ ਸਰਕਾਰ ਨਾਲ ਇਸ ਪਹਿਲੂ ਤੇ ਰਾਬਤਾ ਕਰਨ ਤਾਂ ਕਿ ਅਜਿਹਾ ਘਟਨਾ ਜਿਹੜੀ ਇਹ ਤਾਜ਼ਾ ਫਿਰ ਵਾਪਰੀ ਹੈ, ਕਿਉਂਕਿ ਲਗਾਤਾਰ ਦੂਜੀ ਵਾਰ ਨਿਊਜ਼ੀਲੈਂਡ 'ਚ ਇੱਕ ਵਾਰ ਫੇਰ, ਮਤਲਬ ਕਿ 20 ਦਿਨਾਂ ਦੇ ਅੰਦਰ ਅੰਦਰ ਲਗਭਗ ਇਹ ਦੂਜੀ ਵਾਰ ਹੈ ਜਦੋਂ ਇਸ ਤਰ੍ਹਾਂ ਨਗਰ ਕੀਰਤਨ ਰੋਕਿਆ ਗਿਆ, ਤਾਂ ਉਹਦਾ ਬਰਾਨੀ ਟਮਾਕੀ ਸਮੂਹ ਨੇ ਜਿਹੜੇ, ਉਹਦੇ ਲੋਕ ਨੇ ਜਿਹੜੇ ਹਾਕਾ ਡਾਂਸ ਕਰਕੇ ਕਾਰਵਾਈ ਕਰਨੀ, ਜਿਹਦੀ ਸਮੁੱਚੇ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ ਵਿਰੋਧ ਹੋ ਰਿਹਾ ਕਿ ਇਹ ਤਰੀਕਾਕਾਰ ਵਾਜਬ ਨਹੀਂ ਹੈ। ਸੋ ਦੇਖਦੇ ਹਾਂ ਜੀ ਕਿ SGPC ਦੀ ਇਸ ਅਪੀਲ ਤੇ, ਇਸ ਪਹੁੰਚ ਤੇ ਕੇਂਦਰ ਸਰਕਾਰ ਕੋਈ ਰੁਖ ਅਖਤਿਆਰ ਕਰਦਾ ਕਿ ਅਣਦੇਖੀ ਕਰਕੇ ਰੱਖਦਾ। ਬਹੁਤ ਬਹੁਤ ਸ਼ੁਕਰੀਆ।